ਦੁੱਖ ਇਸ ਗੱਲ ਦਾ ਨਹੀਂ ਕਿ ਚਰਚ ਬਹੁਤ ਬਣ ਗਈਆਂ, ਦੁੱਖ ਇਸ ਗੱਲ ਦਾ ਉਹਨਾਂ ਚਰਚਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਮਹਾਰਾਜ ਨੂੰ ਛੱਡ ਕੇ ਉੱਧਰ ਜਾਣ ਲੱਗ ਗਿਆ। ਸੰਸਾਰ ਨੂੰ ਮਦਦ ਦੀ ਲੋੜ ਸੀ, ਉਦੋਂ ਮਦਦ ਕੀ ਚਾਹੀਦੀ ਸੀ ਲੋਕਾਂ ਨੂੰ? ਆਪਣਿਆਂ ਨੂੰ ਛੱਡ ਕੇ ਬਾਹਰ ਕਦੇ ਕਿਤੇ ਲੰਗਰ ਲਾਇਆ, ਕਦੇ ਕਿਤੇ ਲਾਇਆ। ਤੇ ਸਾਡੇ ਪਿੰਡ ਵਿੱਚ ਸਾਡੇ ਸਿੱਖ ਭਰਾ ਰੋਜ਼ ਭੁੱਖੇ ਸੌਂਦੇ ਹੋਣ, ਸਾਡੇ ਸਿੱਖ ਭਰਾਵਾਂ ਦੇ ਸਿਰ ਤੇ ਛੱਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੇ ਦਿਨ ਚੱਲ ਰਹੇ ਆ ਤੇ ਮੇਰੇ ਕੁਛ ਸਮਾਗਮ ਸੀ, ਮੈਂ ਪੰਜਾਬ ਗਿਆ ਸੀ। ਪਹਿਲਾਂ ਪੰਜਾਬ ਜਾਈਦਾ ਸੀ, ਬੜੇ ਖੁਸ਼ ਹੋ ਕੇ ਵਾਪਸ ਆਈਦਾ ਸੀ, ਚੰਗਾ ਲੱਗਦਾ ਸੀ ਉੱਥੇ। ਇਸ ਵਾਰ ਗਏ ਆ, ਮਨ ਦੁਖੀ ਹੋਇਆ ਬਹੁਤ ਪੰਜਾਬ ਦੇ ਵਿੱਚ ਜਾ ਕੇ। ਉਹਦਾ ਕਾਰਨ ਇਹ ਸੀ, ਜਿਹੜੇ ਪਿੰਡ 'ਚੋਂ ਲੰਘੀਦਾ ਸੀ, ਉਸ ਪਿੰਡ ਦੇ ਵਿੱਚ ਬਹੁਤ ਚਰਚਾਂ ਬਣ ਗਈਆਂ, ਗੁਰਦੁਆਰੇ ਦੇ ਨਾਲ ਚਰਚਾਂ ਬਣੀਆਂ ਨੇ। ਹਾਲਾਂਕਿ ਚਰਚ ਬਣੀ ਆ ਤੇ ਕੋਈ ਦੁੱਖ ਦੀ ਗੱਲ ਨਹੀਂ ਆ, ਇਹ ਦੇਸ਼ ਖੁੱਲ੍ਹਾ, ਜਿਹੜਾ ਜੋ ਮਰਜ਼ੀ ਜਿੱਥੇ ਮਰਜ਼ੀ ਬਣਾ ਸਕਦਾ। ਬਹੁਤ ਮੰਦਰ ਬਣੇ ਆ ਹਿੰਦੂ ਭਰਾਵਾਂ ਨੇ ਤੇ ਇਸਲਾਮ ਧਰਮ ਦੀਆਂ ਬਹੁਤ ਮਸੀਤਾਂ ਬਣੀਆਂ ਤੇ ਸਿੱਖ ਵੀਰਾਂ ਨੇ ਬਹੁਤ ਗੁਰਦੁਆਰੇ ਸਾਹਿਬ ਬਣਾਏ ਆ। ਪਰ ਦੁੱਖ ਦਾ ਕਾਰਨ ਚਰਚ ਨਹੀਂ, ਦੁੱਖ ਦਾ ਕਾਰਨ ਇਹ ਆ, ਸਾਡੇ ਬਹੁਤ ਜ਼ਿਆਦਾ ਸਿੱਖ ਇਸਾਈ ਬਣ ਗਏ ਆ। ਮੈਂ ਫਿਰ ਆਪਣੀ ਗੱਲ ਨੂੰ ਰਿਪੀਟ ਕਰਾਂ, ਇਸ ਗੱਲ ਨੇ ਮਨ ਬਹੁਤ ਦੁਖੀ ਕੀਤਾ। ਤੇ ਉੱਥੋਂ ਆ ਵੀ ਗਏ ਆ, ਮੈਂ ਪਰਸੋਂ ਰਾਤ 12-1 ਵਜੇ ਘਰ ਪਹੁੰਚ ਗਏ ਤੇ 2 ਦਿਨ ਹੋ ਗਏ ਆ, ਹਜੇ ਵੀ ਮਨ ਮਤਲਬ ਉਹ ਚੀਜ਼ ਨੂੰ ਬੜਾ ਸੋਚ ਕੇ ਦੁੱਖ ਹੁੰਦਾ ਕਿ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਬੰਸ ਵਾਰ ਦਿੱਤਾ, ਸਭ ਕੁਛ ਕੁਰਬਾਨ ਕਰ ਦਿੱਤਾ ਉਹਨਾਂ ਨੇ ਸਿੱਖ ਧਰਮ ਵਾਸਤੇ। ਤੇ ਅੱਜ ਜਿਹੜੇ ਹਿਸਾਬ ਨਾਲ ਇਹ ਕੰਮ ਵਧਣ ਡਿਆ, ਮੈਨੂੰ ਲੱਗਦਾ 10-15 ਸਾਲਾਂ ਤੱਕ ਸਾਰੇ ਇਸਾਈ ਬਣ ਜਾਣਗੇ ਇਸ ਹਿਸਾਬ ਨਾਲ। ਤੇ ਇਹਦੇ ਵਿੱਚ ਜੇ ਆਪਾਂ ਕਹੀਏ ਈਸਾਈਆਂ ਦਾ ਕਸੂਰ, ਉਹਨਾਂ ਦਾ ਕੋਈ ਕਸੂਰ ਨਹੀਂ। ਕਸੂਰ ਮੈਨੂੰ ਲੱਗਦਾ ਆਪਣਾ ਕਿਤੇ ਨਾ ਕਿਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਮਾਂ ਸੀ, ਉਹਨਾਂ ਦੇ ਟਾਈਮ ਤੇ ਭਾਰਤ ਨੂੰ ਇੱਕ ਹੈਲਪ ਦੀ ਲੋੜ ਸੀ। ਜੇ ਮਹਾਰਾਜ ਦਾ ਆਪਾਂ ਸਮਾਂ ਵੇਖਾਂਗੇ, ਉਦੋਂ ਜਿਹੜੇ ਮੁਗਲ ਸਨ, ਉਹਨਾਂ ਦਾ ਜਜ਼ਬਾ ਜ਼ਿਆਦਾ ਇੱਥੇ ਕਾਇਮ ਸੀ। ਉਹ ਧੱਕਾ ਕਰਦੇ ਸੀ ਇਸ ਦੇਸ਼ ਨਾਲ, ਕਦੇ ਕਿਸੇ ਦੀ ਧੀ ਚੁੱਕ ਲੈ ਗਏ, ਕਦੇ ਕਿਸੇ ਦੀ ਨੂੰਹ ਚੁੱਕ ਲੈ ਗਏ, ਕਦੇ ਕਿਸੇ ਦਾ ਬੰਦਾ ਮਾਰਤਾ, ਕਦੇ ਕਿਸੇ ਨਾਲ ਧੱਕਾ ਕੀਤਾ, ਕੰਮ ਕਰਾ ਲਿਆ, ਪੈਸੇ ਨਾ ਦਿੱਤੇ, ਮਤਲਬ ਨਾਜਾਇਜ਼ ਧੱਕਾ ਕਰਦੇ ਸੀ। ਤੇ ਜਿਹਦੇ ਖਿਲਾਫ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਵਾਜ਼ ਚੁੱਕੀ। ਜਦੋਂ ਮਹਾਰਾਜ ਨੇ ਆਵਾਜ਼ ਚੁੱਕੀ, ਸਾਰਿਆਂ ਦੀ ਹੈਲਪ ਕਰਨ ਵਾਸਤੇ ਮਹਾਰਾਜ ਨੇ ਫੈਸਲਾ ਲਿਆ ਕਿ ਇਹਨਾਂ ਗਰੀਬਾਂ ਦੀ, ਲਤਾੜਿਆਂ ਦੀ ਮਦਦ ਕਰਨੀ ਬਣਦੀ ਆ। ਤੇ ਜਦੋਂ ਮਹਾਰਾਜ ਨੇ ਮਦਦ ਕਰਨ ਦਾ ਫੈਸਲਾ ਲਿਆ ਤੇ ਮਹਾਰਾਜ ਨੇ ਫਿਰ ਉਹ ਸਾਰੇ ਇੰਤਜ਼ਾਮ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਖਾਲਸਾ ਪੰਥ ਤਿਆਰ ਕੀਤਾ, ਅੰਮ੍ਰਿਤ ਛਕਾਇਆ, ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਇੱਕ ਉਹਨਾਂ ਅੰਦਰ ਪਾਵਰ ਭਰ ਦਿੱਤੀ, ਕਿਰਪਾ ਕਰ ਦਿੱਤੀ, ਇੱਕ ਬਾਣਾ ਵੱਖਰਾ ਬਖਸ਼ ਦਿੱਤਾ, ਸ਼ਸਤਰ ਬਖਸ਼ ਦਿੱਤੇ, ਗੱਤਕੇ ਦੀ ਪੂਰੀ ਟ੍ਰੇਨਿੰਗ, ਸ਼ਸਤਰਾਂ ਦੀ ਟ੍ਰੇਨਿੰਗ ਦਿੱਤੀ।
ਤੇ ਉਹਨਾਂ ਨਾਲ ਹੋਇਆ ਕਿ ਮਹਾਰਾਜ ਨੇ ਮਦਦ ਕਰਨੀ ਸ਼ੁਰੂ ਕੀਤੀ। ਕਿਸੇ ਦੀ ਧੀ ਨੂੰ ਮੁਗਲਾਂ ਨੇ ਚੁੱਕ ਲਿਜਾਣਾ, ਮਹਾਰਾਜ ਨੇ ਆਪਣੇ ਸੇਵਾਦਾਰ ਸਿੱਖ ਸਿੰਘ ਭੇਜਣੇ, ਉਹਨਾਂ ਨੇ ਛੁਡਾ ਕੇ ਉਹਨਾਂ ਦੇ ਘਰ ਲੈ ਜਾਣਾ। ਤੇ ਅਬਦਾਲੀ ਬੜੀ ਵਾਰ ਆਇਆ, ਧੀਆਂ ਭੈਣਾਂ ਚੁੱਕ ਲਿਆ, ਸਿੰਘਾਂ ਨੇ ਲਿਆ ਕੇ ਲੋਕ ਘਰਾਂ 'ਚ ਪਹੁੰਚਾ ਕੇ ਤੇ ਜੇ ਲੋੜ ਪਈ ਤੇ ਆਪਣੇ ਕੋਲੋਂ ਪੈਸੇ ਲਾ ਕੇ ਵਿਆਹ ਵੀ ਦਿੱਤੇ। ਉਦੋਂ ਲੋੜ ਸੀ ਮਦਦ ਦੀ, ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ। ਨਤੀਜਾ ਉਹਦਾ ਇਹ ਨਿਕਲਿਆ ਕਿ ਜਿਹੜੇ ਲੋਕਾਂ ਦੀ ਮਹਾਰਾਜ ਨੇ ਇੱਜ਼ਤ ਰੱਖੀ, ਜਿਹੜੇ ਲੋਕਾਂ ਦੀ ਮਹਾਰਾਜ ਨੇ ਮਦਦ ਕੀਤੀ, ਉਹ ਲੋਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੁੜਦੇ ਗਏ, ਅੰਮ੍ਰਿਤ ਛਕਦੇ ਗਏ, ਸਿੰਘ ਸਜਦੇ ਗਏ। ਇੱਥੋਂ ਤੱਕ ਜਿਹੜਾ ਕਿਰਪਾ ਰਾਮ ਪੰਡਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਆਇਆ ਸੀ ਹਿੰਦੂ ਧਰਮ ਦੀ ਰਾਖੀ ਵਾਸਤੇ, ਉਹ ਜਦੋਂ ਉਹਨਾਂ ਦਾ ਧਰਮ ਵਾਸਤੇ ਮਹਾਰਾਜ ਨੇ ਬਲੀਦਾਨ ਦੇ ਦਿੱਤਾ, ਧਰਮ ਬਚ ਗਿਆ। ਉਹਨੇ ਬਾਅਦ ਵਿੱਚ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਅੰਮ੍ਰਿਤ ਛਕ ਕੇ ਕਿਰਪਾ ਸਿੰਘ ਸਿੰਘ ਸਜ ਗਿਆ ਸੀ। ਉਹਨੇ ਆਪਣਾ ਧਰਮ ਛੱਡ ਦਿੱਤਾ ਸੀ, ਕਿਉਂਕਿ ਉਦੋਂ ਮਦਦ ਮਿਲੀ ਇੱਥੋਂ। ਹੋ ਸਕਦਾ, ਮੈਨੂੰ ਲੱਗਦਾ ਤੁਸੀਂ ਮੇਰੀ ਗੱਲ ਸਮਝਦੇ ਹੋਵੋਗੇ, ਜਦੋਂ ਮਦਦ ਮਿਲਦੀ ਆ, ਲੋਕ ਸਾਡੇ ਨਾਲ ਜੁੜਨੇ ਸ਼ੁਰੂ ਹੋ ਜਾਂਦੇ ਆ। ਤੇ ਜਦੋਂ ਅਸੀਂ ਕਿਸੇ ਦੀ ਬਾਤ ਨਹੀਂ ਪੁੱਛਦੇ, ਕਿਸੇ ਨੂੰ ਪਛਾਣਦੇ ਨਹੀਂ, ਤੂੰ ਕੌਣ, ਮੈਂ ਕੌਣ ਆ, ਤੇ ਉਦੋਂ ਲੋਕ ਪਿੱਛੇ ਹੋਣਾ ਸ਼ੁਰੂ ਹੋ ਜਾਂਦੇ ਆ। ਤੇ ਅੱਜ ਜਿਹੜੀ ਲੋੜ ਆ, ਅੱਜ ਨਾ ਕਿਸੇ ਨਾਲ ਕੋਈ ਧੱਕਾ, ਨਾ ਕੋਈ ਕਿਸੇ ਦੀ ਧੀ ਚੁੱਕਦਾ, ਇੱਦਾਂ ਦਾ ਕੁਛ ਨਹੀਂ ਹੋ ਰਿਹਾ। ਪਰ ਅੱਜ ਵੀ ਲੋਕਾਂ ਨੂੰ ਹੈਲਪ ਦੀ ਲੋੜ ਆ, ਜਿਹੜੀ ਆਪਾਂ ਸਿੱਖ ਧਰਮ ਵਾਲਿਆਂ ਨੇ ਨਹੀਂ ਕਰਦੇ। ਅੱਜ ਆਪਾਂ ਸਾਰੇ ਬਹੁਤ ਵੱਡੇ ਵੱਡੇ, ਜੇ ਆਪਾਂ ਅਕਾਲ ਤਖਤ ਦੀ ਗੱਲ ਕਰੀਏ, ਬਹੁਤ ਵੱਡੇ ਵੱਡੇ ਪ੍ਰਚਾਰਕ ਵੀ, ਮਾਇਆ ਦੀ ਕਮੀ ਨਹੀਂ, ਕਿਸੇ ਗੱਲ ਦੀ ਕਮੀ ਨਹੀਂ, ਜੇ ਆਪਾਂ ਕਹੀਏ ਸਾਡੇ ਕੋਲ ਕਮੀ ਆ, ਲੇਕਿਨ ਅਸੀਂ ਧਿਆਨ ਨਹੀਂ ਦਿੱਤਾ, ਅਸੀਂ ਧਿਆਨ ਨਹੀਂ ਦਿੱਤਾ। Isai ਧਰਮ ਨੇ ਧਿਆਨ ਦਿੱਤਾ, ਉਹਨਾਂ ਨੇ ਮਦਦ ਕਰਨੀ ਸ਼ੁਰੂ ਕਰ ਦਿੱਤੀ। ਜੇ ਕਿਸੇ ਨੂੰ ਘਰ ਦੀ ਲੋੜ, ਉਹਨਾਂ ਨੂੰ ਘਰ ਦੇ ਦਿੱਤਾ। ਕਿਸੇ ਦੇ ਬੱਚਿਆਂ ਦੀ ਫੀਸ ਦੀ ਲੋੜ ਸੀ, ਬੱਚਿਆਂ ਦੀ ਫੀਸ ਭਰ ਦਿੱਤੀ। ਕਿਸੇ ਨੂੰ ਦਵਾਈ ਦੀ ਲੋੜ ਹੈ, ਦਵਾਈ ਦੇ ਦਿੱਤੀ। ਹੈਲਪ ਕੀਤੀ ਨਾ। ਉਸੇ ਹੈਲਪ ਦਾ ਨਤੀਜਾ ਇਹ ਹੋਇਆ, ਲੋਕ ਇੱਥੋਂ ਹਟ ਕੇ ਉੱਧਰ ਨੂੰ ਜੁੜਨੇ ਸ਼ੁਰੂ ਹੋ ਗਏ। ਤੇ ਜੇ ਆਪਾਂ ਵੀ ਇਹ ਚੀਜ਼ ਨੂੰ ਸਮਝੀਏ, ਹਜੇ ਵੀ ਕੁਛ ਨਹੀਂ ਗਵਾਚਿਆ। ਉਹ ਸਿਆਣੇ ਕਹਿੰਦੇ ਨਾ, ਡੁੱਲੇ ਚੌਲਾਂ ਦਾ ਕੁਛ ਨਹੀਂ ਵਿਗੜਿਆ, ਇਕੱਠੇ ਕਰਕੇ ਫਿਰ ਆਪਾਂ ਆਪਣੀ ਪਲੇਟ 'ਚ, ਥਾਲੀ 'ਚ ਪਾ ਸਕਦੇ ਹਾਂ। ਤੇ ਹਜੇ ਕੁਛ ਨਹੀਂ ਵਿਗੜਿਆ। ਤੇ ਜਿਹੜੇ ਵੀਰ ਪੰਜਾਬ ਰਹਿੰਦੇ ਆ ਜਾਂ ਜਾਓ, ਵੇਖੋ, ਇਹ ਛੋਟਾ ਦੁੱਖ ਨਹੀਂ, ਸਾਡੇ ਧਰਮ ਨੂੰ ਲੋਕ ਛੱਡ ਕੇ ਦੂਜੇ ਧਰਮ 'ਚ ਜਾ ਰਹੇ ਆ। ਆਪਾਂ ਬਹੁਤ ਵੱਡੇ ਵੱਡੇ ਗੁਰੂ ਘਰ ਬਣਾ ਰਹੇ ਆ, ਵੱਡੇ ਵੱਡੇ ਗੁੰਬਦ ਬਣ ਰਹੇ ਆ। ਇਹ ਮਤਲਬ ਇਹਦੇ 'ਚ ਕੋਈ ਦੁੱਖ ਦੀ ਗੱਲ ਨਹੀਂ, ਬਣਨੇ ਚਾਹੀਦੇ ਆ। ਪਰ ਕੀ ਅੱਜ ਸਾਨੂੰ ਗੁਰਦੁਆਰਿਆਂ ਦੀ ਲੋੜ ਹੈ? ਨਹੀਂ, ਬਹੁਤ ਬਣੇ ਆ, ਧਾਰਮਿਕ ਸਥਾਨ ਸਾਡੇ ਬਣ ਗਏ ਆ। ਇੱਥੋਂ ਤੱਕ ਹੁਣ ਸਾਡੇ ਕੋਲ ਕੋਈ ਕੰਮ ਨਹੀਂ, ਆਪਾਂ ਪੁਰਾਣੇ ਦਰਬਾਰ ਢਾਹ ਢਾਹ ਕੇ ਦੁਬਾਰਾ ਬਣਾਉਣੇ ਸ਼ੁਰੂ ਕਰ ਦਿੱਤੇ ਆ, ਹਾਲਾਂਕਿ ਲੋੜ ਨਹੀਂ। ਲੋੜ ਕਿਹੜੀ ਚੀਜ਼ ਦੀ ਆ? ਲੋੜ ਇਸੇ ਚੀਜ਼ ਦੀ ਆ, ਸਾਡੇ ਪਿੰਡ ਵਿੱਚ ਜੇ ਕੋਈ ਤੰਗ ਆ, ਕਿਸੇ ਦਾ ਟੁੱਟਾ ਛੱਪਰ ਹੈ, ਕਿਸੇ ਦਾ ਟੁੱਟਾ ਘਰ ਹੈ, ਉਹਨੂੰ ਘਰ ਬਣਾ ਕੇ ਦਈਏ, ਉਹਦੇ ਬੱਚਿਆਂ ਨੂੰ ਪੜ੍ਹਾ ਦਈਏ, ਉਹਦੇ ਬੱਚਿਆਂ ਨੂੰ ਦਵਾਈ ਦਾ ਖਰਚਾ ਦੇ ਦਈਏ। ਆਪਾਂ ਇਸ ਧਰਮ ਨੂੰ, ਆਪਾਂ ਇਸ ਗੱਲ ਨੂੰ ਅੱਗੇ ਲੈ ਕੇ ਆਈਏ।
ਅੱਜ ਲੋੜ ਹੈ ਆਪਣਿਆਂ ਨੂੰ ਮੋੜ ਕੇ ਲਿਆਉਣ ਦੀ। ਅੱਜ ਇੱਕ ਮੁਹਿੰਮ ਸ਼ੁਰੂ ਕਰਨ ਦੀ ਲੋੜ ਹੈ ਆਪਣਿਆਂ ਨੂੰ ਵਾਪਸ ਲਿਆਉਣ ਦੀ। ਤੇ ਆਪਣੇ ਪਿਆਰੇ ਵਾਪਸ ਉਦੋਂ ਆਉਣਗੇ ਜਿੱਦਣ ਆਪਾਂ ਹੈਲਪਿੰਗ ਮੋਡ ਦੇ ਵਿੱਚ ਆ ਗਏ, ਹੈਲਪ ਲੱਗ ਪਏ ਕਰਨ। ਆਪਾਂ ਤੇ ਸਾਰੇ ਇੱਕ ਦੂਜੇ ਦੇ, ਕੋਈ ਕਿਸੇ ਨੂੰ ਮਾੜਾ ਕਹੀ ਜਾਂਦਾ, ਦੂਜਾ ਕਿਸੇ ਨੂੰ ਮਾੜਾ ਕਹੀ ਜਾਂਦਾ, ਤੀਜਾ ਕਿਸੇ ਨੂੰ ਮਾੜਾ ਕਹੀ ਜਾਂਦਾ। ਤੇ ਮਹਾਰਾਜ ਦੀ ਜੇ ਬਾਣੀ ਤੇ ਆਪਾਂ ਆਵਾਂਗੇ ਤੇ ਉਹ ਕਹਿੰਦੇ ਆ ਮਾੜਾ ਹੈ ਹੀ ਨਹੀਂ ਕੋਈ। ਕਬੀਰ ਹਮ ਸਭ ਤੇ ਬੁਰੇ, ਇਹ ਗੱਲ ਨੂੰ ਆਪਾਂ ਅੱਜ ਸਾਰੇ ਹੀ ਭੁੱਲ ਗਏ ਆ। ਮੈਂ ਕਹਿੰਦਾ ਮੈਂ ਚੰਗਾ, ਫਲਾਣਾ ਮਾੜਾ, ਦੂਜਾ ਕਹਿੰਦਾ ਮੈਂ ਚੰਗਾ, ਉਹ ਫਲਾਣਾ ਮਾੜਾ। ਪਰ ਨਹੀਂ, ਜੇ ਆਪਾਂ ਇਸ ਗੱਲ ਨੂੰ ਯਾਦ ਰੱਖਾਂਗੇ, ਕਬੀਰ ਹਮ ਸਭ ਤੇ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਤੇ ਇਸ ਗੱਲ ਨੂੰ ਜਦੋਂ ਆਪਾਂ ਸਮਝ ਗਏ, ਤੇ ਮੈਂ ਹੱਥ ਜੋੜ ਕੇ, ਮੇਰਾ ਬਹੁਤ ਹਿਰਦਾ ਮਨ ਦੁਖੀ ਹੋਇਆ ਪੰਜਾਬ ਵਿੱਚ ਜਾ ਕੇ। ਹਜੇ ਵੀ ਕੁਛ ਨਹੀਂ ਵਿਗੜਿਆ, ਆਪਾਂ ਸਾਰੇ ਕਮਰ ਕੱਸਾ ਕਰੀਏ ਤੇ ਸਾਰੇ ਇਸ ਹਾਲਾਤਾਂ ਵਿੱਚ ਜੋ ਕਿਸੇ ਦੀ ਮਜਬੂਰੀ ਹੈ, ਕਿਸੇ ਨੂੰ ਲੋੜ ਹੈ ਕਿਸੇ ਚੀਜ਼ ਦੀ, ਤੇ ਆਪਾਂ ਉਹਦੇ ਤੱਕ ਉਹ ਚੀਜ਼ ਪਹੁੰਚਾਈਏ, ਮਦਦ ਕਰੀਏ, ਤਾਂ ਕਿ ਲੋਕ ਘਰ ਵਾਸਤੇ, ਪੈਸੇ ਵਾਸਤੇ ਛੱਡ ਕੇ ਨਾ ਜਾਣ। ਲੋਕ ਘਰ ਚ ਰਹਿਣ ਜੋਗਾ ਥਾਂ ਨਹੀਂ, ਇਸ ਗੱਲ ਨੂੰ ਲੈ ਕੇ ਆਪਾਂ ਫਿਰ ਸਾਡੇ ਲੰਗਰ ਲਾਏ ਕਿਹੜੇ ਕੰਮ ਆਏ? ਫਿਰ ਆਪਣਾ ਪ੍ਰਸ਼ਾਦਾ ਛਕਾਇਆ ਕਿਹੜੇ ਕੰਮ ਆਇਆ? ਲੋੜ ਗੁਰੂ ਘਰ ਦੇ ਵਿੱਚ 24 ਘੰਟੇ ਲੰਗਰ ਵਰਤੇ, ਗੁਰੂ ਨਾਨਕ ਦੇ ਘਰ ਦੀ ਮਰਿਆਦਾ ਵਰਤਣਾ ਚਾਹੀਦਾ। ਪਰ ਜੇ ਆਪਾਂ ਆਪਣਿਆਂ ਨੂੰ ਛੱਡ ਕੇ ਬਾਹਰ ਕਦੇ ਕਿਤੇ ਲੰਗਰ ਲਾਇਆ, ਕਦੇ ਕਿਤੇ ਲਾਇਆ, ਤੇ ਸਾਡੇ ਪਿੰਡ ਵਿੱਚ ਸਾਡੇ ਸਿੱਖ ਭਰਾ ਰੋਜ਼ ਭੁੱਖੇ ਸੌਂਦੇ ਹੋਣ, ਸਾਡੇ ਸਿੱਖ ਭਰਾਵਾਂ ਦੇ ਸਿਰ ਤੇ ਛੱਤ ਨਾ ਹੋਵੇ, ਤੇ ਆਪਾਂ ਇੱਧਰ ਉੱਧਰ ਪੈਸਾ ਖਰਚੀਏ ਤੇ ਉਹਦਾ ਕੀ ਫਾਇਦਾ? ਇਹਦੇ ਨਾਲੋਂ ਚੰਗਾ ਆਪਾਂ ਆਪਣਿਆਂ ਨੂੰ ਸੰਭਾਲੀਏ। ਜੇ ਲੋੜ ਹੈ ਮਦਦ ਜਿੰਨੀ ਮਰਜ਼ੀ ਕਰੋ, ਹੈਲਪ ਜਿੰਨੀ ਮਰਜ਼ੀ, ਜਿਹਦੀ ਜਿਹਦੀ ਮਰਜ਼ੀ ਕਰੀ ਜਾਈਏ, ਪਰ ਪਿਆਰਿਓ, ਆਪਣੇ ਸਾਨੂੰ ਨਾ ਛੱਡ ਕੇ ਜਾਣ। ਤੇ ਇਹੋ ਹੀ ਮੈਂ ਸੰਦੇਸ਼ਾ ਤੁਹਾਨੂੰ ਦੇਣਾ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਾਂ ਸਿੰਘ ਆਂ ਸਾਰੇ, ਤੇ ਇਹਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਮੇਰੀ ਗੱਲ ਹਰ ਕਿਸੇ ਤੱਕ ਪਹੁੰਚੇ ਤੇ ਆਪਾਂ ਸਾਰੇ ਇਕੱਠੇ ਹੋ ਕੇ, ਸਾਰੇ ਜੁੜ ਕੇ ਆਪਾਂ ਇਹ ਮੁਹਿੰਮ ਇੱਕ ਸਟਾਰਟ ਕਰੀਏ ਆਪਣਿਆਂ ਨੂੰ ਮੋੜ ਲਿਆਉਣ ਦੀ, ਆਪਣਿਆਂ ਦੀ ਘਰ ਵਾਪਸੀ ਕਰੀਏ, ਸਾਨੂੰ ਸਾਡੇ ਛੱਡ ਕੇ ਨਾ ਜਾਣ। ਤੇ ਜੇ ਇੱਦਾਂ ਹੀ ਹੁੰਦਾ ਰਿਹਾ, ਆਉਣ ਵਾਲੇ ਸਮੇਂ 'ਚ ਨਾ ਸਿੰਘ ਲੱਭਣੇ ਆ, ਨਾ ਸਿੱਖ ਹੋਣਗੇ, ਫਿਰ ਇਸਾਈ ਸਾਰੇ ਪੰਜਾਬ ਦੇ ਜਿਹੜੇ ਹਾਲਾਤ ਹੁੰਦੇ ਜਾਂਦੇ ਆ। ਤੇ ਆਪਾਂ ਨੂੰ ਇਹਦੇ ਉੱਤੇ ਬਹੁਤ ਜ਼ਿਆਦਾ ਇੱਕ ਸੋਚਣ ਦੀ, ਅੱਗੇ ਕਦਮ ਪੁੱਟਣ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਆਪਾਂ ਸਾਰਿਆਂ ਨੂੰ, ਇਹ ਮੇਰੀ ਜ਼ਿੰਮੇਦਾਰੀ ਹੈ, ਇਹ ਹਰੇਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਦੀ ਜ਼ਿੰਮੇਦਾਰੀ ਹੈ, ਮਹਾਰਾਜ ਦੇ ਪੁੱਤ ਦੀ ਜ਼ਿੰਮੇਦਾਰੀ ਹੈ ਆਪਣਿਆਂ ਦਾ ਖਿਆਲ ਰੱਖਣਾ ਤੇ ਆਪਣਿਆਂ ਨੂੰ ਆਪਣੇ ਘਰ ਵਾਪਸ ਲਿਆਉਣਾ। ਇਹ ਆਪਣੀ ਹਰੇਕ ਸਿੱਖ ਦੀ ਜ਼ਿੰਮੇਦਾਰੀ, ਮੈਂ ਕਹਾਂ ਤੁਹਾਡੀ ਹੈ, ਦੂਜਾ ਕਹੇ ਤਾਂ ਨਹੀਂ, ਆਪਾਂ ਸਾਰਿਆਂ ਦੀ ਜ਼ਿੰਮੇਦਾਰੀ ਹੈ। ਆਪਾਂ ਨੂੰ ਇੱਥੇ ਕਦਮ ਪੁੱਟਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।